ਤੁਹਾਡੀ ਬਹੁਤ ਕਾਲਾ ਬੱਦਲ ਓਏ, ਉਹ ਸਪੀਡ ਤੇ ਬਾਹਲੀ ਓਏ, ਬਾਹਲੇ ਸਾਲਾਂ ਬਾਅਦ ਦੇਖਿਆ ਓਏ ਇੰਨਾ ਮੀਂਹ ਸੁੱਟਦਾ। ਸਪੀਡ ਦੇਖ ਕਿੰਨੀ ਐ ਜੱਸ ਓਏ। ਅੱਜ ਤਾਂ ਨਾ ਡੁਬੋ ਦੂ, ਡੁਬੋ ਦੂ। ਉਹ ਕੀ ਹੋ ਗਿਆ, ਕੀ ਹੋ ਗਿਆ ਤੈਨੂੰ? ਆ ਬਚ ਗਿਆ, ਡਿੱਗਿਆ ਤਾਂ ਨਹੀਂ? ਬੱਲੇ ਬੱਲੇ ਬਈ ਮਿੱਤਰੋ, ਉਹ ਬਹੁਤ ਹੀ ਭਿਅੰਕਰ ਤਕੜਾ। ਜਿਹੜੀ ਗੱਲ ਕਹਿੰਦੇ ਸੀ ਉਹ ਸਮਾਨ ਸਾਂਭ ਲਓ, ਉੱਧਰ ਕੋਈ ਭੇਜਣਾ ਆ। ਉੱਤੇ ਉੱਤੇ ਕਾਲਾ ਕਰ ਇਹਨੂੰ ਕਾਲਾ, ਤੂੰ ਤਾਂ ਚਿੱਟਾ ਏ। ਬਹੁਤ ਹੀ ਤਕੜਾ ਬੱਦਲ ਚੜ੍ਹਿਆ ਅੱਜ, ਕਰਾ ਦੂ ਤਸੱਲੀਆਂ ਬਾਈ। ਅੱਜ ਕੋਈ ਸੁੱਕਾ ਏਰੀਆ ਛੱਡਦਾ ਹੀ ਨਹੀਂ, ਪੂਰਾ ਭਿਅੰਕਰ ਤੂਫਾਨ। ਬਾਹਲਾ ਤਕੜਾ ਮੀਂਹ ਆ। ਜੱਸ, ਤਾਂ ਸੱਚੀ ਮੈਂ ਤਾਂ ਧਿਆਨ ਹੀ ਨਹੀਂ ਸੀ ਦਿੱਤਾ।
ਬਾਕੀ ਇਹਨਾਂ ਦਾ ਆਹ 9 ਵਜੇ ਦੱਸਿਆ, 9 ਵਜੇ ਤੋਂ ਬਾਅਦ ਫੁੱਲ ਦੱਸਿਆ।
ਹਾਂ, ਆ ਮੀਂਹ ਨਾਲੇ ਪਊ ਵੀ ਲੰਬਾ ਮੈਨੂੰ ਲੱਗਦਾ, ਰੁਕਦਾ ਨਹੀਂ। ਆਹ ਦੇ ਬੱਦਲ ਆ ਉੱਤੇ ਯਾਰ, ਸੋਹਣੇ ਕਿਵੇਂ ਬੱਦਲ ਤੁਰੇ ਜਾਂਦੇ ਦੇਖ। ਆ ਚੱਲ ਪਈ ਹਵਾ, ਹਵਾ ਚੱਲ ਪਈ ਪੂਰੀ ਫੁੱਲ।
ਉਹ ਪੱਖਾ ਬੰਦ ਕਰ ਦੇ, ਲਾਈਟ ਕਿਉਂ ਬਲੀ ਜਾਂਦਾ?
ਪੱਖੇ ਪੁੱਖੇ ਕਰ ਦਿਓ ਬੰਦ, ਹੁਣ ਤਾਂ ਠੰਡੀ ਹਵਾ ਹੀ ਬਾਹਲੀ ਠੰਡੀ ਹੋ ਗਈ। ਆਏ ਓਏ, ਆਹ ਤਾਂ ਯਾਰ ਬਾਹਲੇ ਸਾਲਾਂ ਬਾਅਦ ਦੇਖਿਆ ਜੱਸ ਮੈਂ ਆਹ ਸੀਨ ਤਾਂ।
ਕਿਆ ਬਾਤ ਹੈ ਵਾਕਈ।
ਜਾਂ ਉੱਤੇ ਹੋਰ ਚੜ੍ਹਦੇ ਰਿਪੋਰਟ ਦੇ। ਆ ਸੁੱਕੇ ਵਾਹਣਾਂ ਦੇ ਵਿੱਚ ਘੱਟੋ ਘੱਟ ਲੱਖ ਲੱਖ ਪਾਣੀ ਖੜ੍ਹਾ ਹੋਊਗਾ।
ਤੁਸੀਂ ਦੇਖ ਲਓ ਬਾਈ ਜੀ, ਇੰਨਾ ਮਤਲਬ ਸਿਖਰ ਦੁਪਹਿਰ ਹੈ ਇਸ ਟਾਈਮ।
ਹਾਂ, ਸਿਖਰ ਦੁਪਹਿਰੇ ਹਨੇਰਾ ਕਰਤਾ ਬਾਈ। ਆ ਆਉਂਦਾ ਬੱਦਲ ਵੱਧਦੇ ਤੁਰੇ ਆਉਂਦੇ, ਸਪੀਡ ਹੀ ਬਾਹਲੀ ਆ ਯਾਰ। ਉਹ ਦੇ ਬਹੁਤ ਭਿਅੰਕਰ ਤੂਫਾਨ ਉੱਠ ਖੜ੍ਹਿਆ ਸੱਚੀ। ਹਵਾ ਦੇਖ ਕਿੰਨੀ ਠੰਡੀ ਹੈ।